Sri Akal Takht Sahib ਦੇ ਉੱਤੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਦੋਂ ਵੀ ਕੋਈ ਗਲਤੀ ਕਰਦਾ ਹੈ, ਖਾਸ ਤੌਰ ਦੇ ਉੱਤੇ ਕੋ- ਜਦੋਂ ਕੋਈ ਸਿੱਖ ਗਲਤੀ ਕਰਦਾ ਤਾਂ ਆਖਰਕਾਰ ਉਹਨੂੰ ਤਲਬ ਕਰਿਆ ਜਾਂਦਾ ਹੈ ਅ, ਤਖਤ ਦੇ ਉੱਤੇ, ਤੇ ਅ, ਤਖਤ ਦੇ ਸਾਹਮਣੇ ਖੜੇ ਹੋ ਕੇ ਜਦੋਂ ਪੁੱਛਿਆ ਜਾਂਦਾ ਕਿ ਉਹਨੇ ਉਹ ਗੁਨਾਹ ਕਰਿਆ, ਤਾਂ ਅਮੂਮਨ ਅਸੀਂ ਦੇਖਿਆ ਵੀ ਕੋਈ ਮੁੱਕਰਦਾ ਨਹੀਂ ਹੈਗਾ ਉਸ ਅਦਾਲਤ ਦੇ ਵਿੱਚ। ਤੇ ਨਾਲ ਹੀ ਅ, ਇਹਦਾ ਇੱਕ ਬਹੁਤ ਵੱਡਾ ਮੈਸੇਜ ਹੁੰਦਾ ਹੈ ਕਿ ਜਦੋਂ ਵੀ ਤੁਸੀਂ ਧਾਰਮਿਕ ਤੌਰ ਦੇ ਉੱਤੇ ਕੋਈ ਗਲਤੀ ਕਰਦੇ ਹੋ ਤਾਂ ਤੁਹਾਡਾ ਸਮਾਜਿਕ ਤੌਰ ਦੇ ਉੱਤੇ ਅ, ਭਾਵੇਂ ਕੋਈ ਗਲਤੀ ਹੋਵੇ, ਅ, ਜਿਹੜਾ ਮਰਿਆਦਾ ਨੂੰ ਠੇਸ ਪਹੁੰਚਦੀ ਆ ਤਾਂ ਉਹਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਹੁੰਦੇ ਨੇ। ਤੇ ਸਿੱਧੇ ਤੌਰ ਤੇ ਅਸੀਂ ਦੇਖਿਆ ਕਿ ਕਿੰਨੇ ਲੋਕ ਹੁਣ ਤੱਕ, ਚਾਹੇ ਕੋਈ ਕਿੰਨੀ ਵੱਡਾ ਕਿਉਂ ਨਾ ਹੋਵੇ, ਰਾਸ਼ਟਰਪਤੀ ਅਹੁਦੇ ਤੱਕ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ ਉਦਾਹਰਨ ਸਭ ਤੋਂ ਪੁਰਾਣੀ ਦਿੱਤੀ ਜਾਂਦੀ ਹੈ, ਉਹਨੂੰ ਲੈ ਕੇ ਵੀ ਜੇ ਜ਼ਿਕਰ ਕੀਤਾ ਜਾਵੇ ਤਾਂ ਇਹ ਹੁੰਦਾ ਕਿ ਕੋਈ ਵੀ ਵੱਡਾ, ਕੋਈ ਵੀ ਛੋਟਾ, ਆਖਰ ਤਖਤ ਦੇ ਸਾਹਮਣੇ ਸਭ ਬਰਾਬਰ ਹੁੰਦੇ ਨੇ। ਮਹਾਰਾਜਾ ਅ, ਕਿਉਂਕਿ ਇਸ ਵਾਰੀ ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਕਿ ਤਖਤ ਨੇ ਤਲਬ ਕਰ ਲਿਆ ਹੈ, ਤੇ ਤਖਤ ਦੇ ਉੱਤੇ ਜਾਣ ਨੂੰ ਲੈ ਕੇ ਮੁੱਖ ਮੰਤਰੀ ਨੇ ਵੀ ਸਪਸ਼ਟ ਕਹਿਤਾ ਕਿ ਉਹ ਅ, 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 ਕਿਤੇ ਨਾ ਕਿਤੇ ਇਸ ਫੈਸਲੇ ਨੂੰ ਸਵੀਕਾਰ ਕਰਦੇ ਨੇ ਤੇ ਸਿਰ ਮੱਥੇ ਅ, ਤਖਤ ਦੇ ਇਸ ਫੈਸਲੇ ਨੂੰ ਲੈਂਦੇ ਨੇ ਤੇ ਨੰਗੇ ਪੈਰੀਂ ਉਹ ਅ, ਅ, ਤਖਤ ਸਾਹਿਬ ਵਿਖੇ ਨਤਮਸਤਕ ਹੋਣਗੇ ਤੇ ਜੋ ਵੀ ਅ, ਉੱਥੋਂ ਸਜ਼ਾ ਲਾਈ ਜਾਊ ਜਾਂ ਫਿਰ ਉੱਥੇ ਜੋ ਸੁਣਵਾਈ ਹੋਊ ਉਹਦੇ ਸਾਹਮਣੇ ਆਪਦਾ ਪੱਖ ਰੱਖਣਗੇ। ਤਖਤ ਦੇ ਇਸ ਇਤਿਹਾਸ ਨੂੰ ਲੈ ਕੇ ਅ, ਜ਼ਿਕਰ ਕਈ ਵਾਰੀ ਹੁੰਦਾ ਦੇਖਿਆ ਹੈ ਤੇ ਜਦੋਂ ਅਸੀਂ ਅ, ਅ, ਤਖਤ ਸਾਹਿਬ ਨੂੰ ਲੈ ਕੇ ਅ, ਮਹਾਰਾਜਾ ਰਣਜੀਤ ਸਿੰਘ ਤੋਂ ਹੋਰਾਂ ਤੋਂ ਜ਼ਿਕਰ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ ਵੀ ਲੈ ਕੇ ਵੀ ਅ, ਇਹ ਇੱਕ ਅ, ਸਭ ਦੇ ਸਾਹਮਣੇ ਹੈ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਜਦੋਂ ਜ਼ਿਕਰ ਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ, ਜਿਹੜੇ ਕਿ ਉਸ ਸਮੇਂ ਦੇ ਅ, ਦੇਖਿਆ ਜਾਵੇ ਸਭ ਤੋਂ ਵੱਡੇ ਮਹਾਰਾਜਾ, ਅ, ਸਿੱਖ ਰਾਜ ਦੇ ਜੇ ਕਹੀਏ ਕਿ ਉਹ ਨੇਤਰਤਵ ਕਰਨ ਜਿਨ੍ਹਾਂ ਕੋਲ ਕਮਾਨ ਸੀ, ਅ, ਸਭ ਤੋਂ ਉੱਚ ਅਹੁਦੇ ਉੱਤੇ ਮੰਨਿਆ ਜਾਂਦਾ ਤੇ ਨਾਲ ਇਹ ਵੀ ਕਿਹਾ ਜਾਂਦਾ ਕਿ ਉਹ ਬੜੇ ਹੀ ਅ, ਨੀਡਰ ਤੇ ਨਿਰਪੱਖ ਤੌਰ ਦੇ ਉੱਤੇ ਫੈਸਲਾ ਲੈਣ ਵਾਲੇ ਸੀ। ਪਰ ਜਦੋਂ ਗੱਲ ਉਹਨਾਂ ਤੇ ਵੀ ਆਈ ਤਾਂ ਤਖਤ ਦੇ ਸਾਹਮਣੇ ਉਹ ਵੀ ਸਿਰ ਝੁਕਾ ਕੇ ਗਏ ਤੇ ਜਦੋਂ ਤਖਤ ਸਾਹਿਬ ਦੇ ਉੱਤੇ ਜਾਣਾ ਵੀ ਸੀਗਾ ਤਾਂ ਲਾਹੌਰ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਦੋਂ ਹੱਦਬੰਦੀ ਤੇ ਪਹੁੰਚਦੇ ਨੇ ਤਾਂ ਘੋੜਿਆਂ ਤੋਂ ਉਤਰ ਕੇ ਨੰਗੇ ਪੈਰ ਤਖਤ ਸਾਹਿਬ ਤੇ ਉਹ ਪਹੁੰਚੇ ਸੀਗੇ। ਮੱਥਾ ਟੇਕਣ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਅ, ਪੁੱਛਿਆ ਗਿਆ ਸੀ ਉਹਨਾਂ ਦੀ ਗਲਤੀ ਬਾਰੇ ਤਾਂ ਉਹਨਾਂ ਨੇ ਸਿਰ ਝੁਕਾ ਕੇ ਉਸ ਗਲਤੀ ਨੂੰ ਸਵੀਕਾਰ ਕਰਿਆ ਸੀਗਾ। ਤੇ ਖਾਸ ਤੌਰ ਦੇ ਉੱਤੇ ਕਿਹਾ ਜਾ ਸਕਦਾ ਕਿ ਇਸ ਕਥਨ ਨੂੰ ਲੈ ਕੇ ਜਦੋਂ ਅ, ਜ਼ਿਕਰ ਹੁੰਦਾ ਹੈ ਕਿ ਕੋੜੇ ਮਾਰਨ ਦੀ ਸਜ਼ਾ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤੀ ਗਈ ਸੀ ਤੇ ਹਾਲਾਂਕਿ ਅ, ਜਦੋਂ ਉਹ ਅ, ਆਪਦੀ ਨੰਗੀ ਪਿੱਠ ਲੈ ਕੇ ਅ, ਸਾਹਮਣੇ ਖੜੇ ਹੋ ਗਏ ਤੇ ਕੋੜੇ ਖਾਣ ਲਈ ਸਵੀਕਾਰ ਉਹਨਾਂ ਨੇ ਇਸ ਫੈਸਲੇ ਨੂੰ ਕਰ ਲਿਆ, ਤਾਂ ਉਦੋਂ ਬਾਅਦ ਤਖਤ ਦੇ ਉੱਤੇ ਹੀ ਫੈਸਲਾ ਲਿਆ ਗਿਆ ਸੀਗਾ ਕਿ ਉਹ ਮਹਾਰਾਜਾ ਦੇ ਅਹੁਦੇ ਤੇ ਨੇ ਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਕੋਲ ਦਾਇਤਵ ਹੈ ਤੇ ਉਹਨਾਂ ਨੇ ਆਪਦੀ ਗਲਤੀ ਮੰਨੀ ਹੈ ਤਾਂ ਉਹਨਾਂ ਨੂੰ ਇੱਕ ਕੋੜਾ ਮਾਰਨ ਦੀ ਸਜ਼ਾ ਦੇ ਕੇ ਮਾਫ ਕਰ ਦਿੱਤਾ ਜਾਵੇ। ਉਦੋਂ ਬਾਅਦ ਜ਼ਿਕਰ ਕਰੀਏ ਤਾਂ ਸਭ ਤੋਂ ਵੱਡਾ ਅਹੁਦਾ ਸਾਡੇ ਦੇਸ਼ ਦਾ ਰਾਸ਼ਟਰਪਤੀ ਦਾ ਹੈ ਤੇ ਰਾਸ਼ਟਰਪਤੀ ਦੇ ਅਹੁਦੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਗਿਆਨੀ ਜੈਲ ਸਿੰਘ ਨੂੰ ਵੀ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਗਿਆ ਸੀਗਾ, ਕਿਉਂਕਿ ਉੱਨੀ ਸੌ ਚੁਰਾਸੀ ਦੇ ਅ, ਜਿਸ ਤਰ੍ਹਾਂ ਦੇ ਅ, ਅ, ਪ੍ਰਕਰਨ ਹੋਇਆ, ਉਸ ਸਮੇਂ ਦੇ ਦੌਰਾਨ ਆਪਰੇਸ਼ਨ ਬਲੂ ਸਟਾਰ ਦੇ ਲਈ ਹੈ ਜਿਹੜਾ ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਅਹੁਦੇ ਦੇ ਉੱਤੇ ਹੋਣ ਦੇ ਚੱਲਦੇ ਤਲਬ ਕੀਤਾ ਗਿਆ ਸੀਗਾ। ਬਕਾਇਦਾ ਤੌਰ ਦੇ ਉੱਤੇ ਜਿਹੜਾ ਕਿ ਤਨਖਾਹੀਆ ਕਰਾਰ ਦਿੱਤਾ ਗਿਆ। ਅਕਾਲ ਤਖਤ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਕਿਸੇ ਵੀ ਸਿੱਖ ਦੇ ਲਈ ਬਹੁਤ ਵੱਡੀ ਧਾਰਮਿਕ ਸਜ਼ਾ ਦੇ ਰੂਪ ਦੇ ਵਿੱਚ ਇਹਨੂੰ ਸਮਝਿਆ ਜਾਂਦਾ ਹੈ। ਤੇ ਰਾਸ਼ਟਰਪਤੀ ਦਾ ਜਵਾਬ, ਕਿਉਂਕਿ ਉਹ ਰਾਸ਼ਟਰਪਤੀ ਦੀ ਸੰਵਿਧਾਨਕ ਪਦ ਤੇ ਸੀਗੇ, ਤਾਂ ਉਦੋਂ ਉਹਨਾਂ ਨੇ ਕਹਿੰਦੇ ਕਿਹਾ ਸੀ ਕਿ ਅਕਾਲ ਤਖਤ ਤੇ ਸੰਦੇਸ਼ ਭੇਜਿਆ ਸੀ ਤੇ ਰਾਸ਼ਟਰਪਤੀ ਦੇ ਰੂਪ ਦੇ ਵਿੱਚ ਪੇਸ਼ ਨਹੀਂ ਹੋ ਸਕਦੇ, ਤੇ ਹਾਲਾਂਕਿ ਉਹਨਾਂ ਨੇ ਆਪਦੀ ਆਸਥਾ ਜਤਾਉਂਦੇ ਹੋਏ ਅਕਾਲ ਤਖਤ ਦੇ ਪ੍ਰਤੀ ਪੂਰਨ ਸਨਮਾਨ ਪ੍ਰਗਟਾਇਆ ਸੀ। ਉਦੋਂ ਬਾਅਦ ਦੇ ਵਿੱਚ ਇੱਕ ਉਹਨਾਂ ਦਾ ਜੇ ਕਹੀਏ ਕਿ ਉਹਨਾਂ ਦਾ ਵਫਦ ਹੈ ਜਿਹੜਾ ਉਹ ਆ ਕੇ ਮਿਲਦਾ ਹੈ, ਗਲਤੀ ਸਵੀਕਾਰ ਕਰਦਾ ਹੈ, ਸਪਸ਼ਟੀਕਰਨ ਦਿੰਦਾ ਹੈ। ਉਦੋਂ ਬਾਅਦ ਪੰਥ ਦੇ ਵਿੱਚ ਉਹਨਾਂ ਨੂੰ ਵਾਪਸ ਲਿਆ ਗਿਆ ਸੀ ਤੇ ਉਦੋਂ ਬਾਅਦ ਫੇਰ ਜੇ ਕਹੀਏ ਕਿ ਗਿਆਨੀ ਜੈਲ ਸਿੰਘ ਜਿਹੜਾ ਨੇ ਕਿ ਤਖਤ ਦੇ ਉੱਤੇ ਪੇਸ਼ ਵੀ ਹੁੰਦੇ ਨੇ। ਫਿਰ ਜ਼ਿਕਰ ਆਉਂਦਾ ਬੂਟਾ ਸਿੰਘ ਹੋਰਾਂ ਦਾ, ਕਿਉਂਕਿ ਬੂਟਾ ਸਿੰਘ ਵੀ ਜੇ ਦੇਖੀਏ ਤਾਂ ਪੂਰਵ ਗ੍ਰਹਿ ਮੰਤਰੀ ਨੇ। ਉੱਨੀ ਸੌ ਚੁਰਾਸੀ ਦੇ ਸਮੇਂ ਦੇ ਦੌਰਾਨ ਹੀ ਇਹਨਾਂ ਘਟਨਾਵਾਂ ਨੂੰ ਲੈ ਕੇ ਉਹਨਾਂ ਨੂੰ ਵੀ ਜੂਤੇ ਸਾਫ਼ ਕਰਨ ਦੀ ਸਜ਼ਾ ਲਾਈ ਗਈ ਸੀ, ਭਾਂਡੇ ਸਾਫ਼ ਕਰਨ ਦੀ ਜਿਹੜੀ ਹੈ ਕਿ ਜਿਹੜੀ ਸੇਵਾ ਲਾਈ ਗਈ ਸੀ, ਉਹਨਾਂ ਨੂੰ ਵੀ ਉਸ ਸਮੇਂ ਦੇ ਦੌਰਾਨ ਦੋਸ਼ੀ ਕਰਾਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ, ਉਹ ਵੀ ਮੁੱਖ ਮੰਤਰੀ ਅਹੁਦੇ ਤੇ ਸੀ, ਯਾਨੀ ਕਿ ਮੁੱਖ ਮੰਤਰੀ Bhagwant Mann ਪਹਿਲੇ ਕੋਈ ਮੁੱਖ ਮੰਤਰੀ ਨਹੀਂ ਹੈ ਜਿਹੜੇ ਸ਼੍ਰੀ ਤਖਤ ਸਾਹਿਬ ਦੇ ਉੱਤੇ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਹੋਵੇ। ਬੂਟਾ ਸਿੰਘ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਦਾ ਨੰਬਰ ਆਉਂਦਾ, ਉਹਨਾਂ ਨੂੰ ਵੀ ਜਿਹੜਾ ਕਿ ਜੂਤੇ ਸਾਫ਼ ਕਰਨ ਨੂੰ ਲੈ ਕੇ ਸਜ਼ਾ ਦਾ ਪਾਲਣ ਕਰਨਾ ਪਿਆ ਸੀਗਾ। ਫਿਰ ਹਾਲਾਂਕਿ ਅਸੀਂ ਮੰਤਰੀਆਂ ਦੀ ਬਹੁਤ ਲੰਬੀ ਫਹਿਰਿਸਤ ਦੇਖੀ ਹੈ, ਜਦੋਂ ਕਿ ਪ੍ਰਕਾਸ਼ ਸਿੰਘ ਬਾਦਲ ਦਾ ਪਹਿਲਾਂ ਜ਼ਿਕਰ ਕਰੀਏ, ਉਦੋਂ ਬਾਅਦ ਸੁਖਬੀਰ ਸਿੰਘ ਬਾਦਲ, ਤਮਾਮ ਉਸ ਸਮੇਂ ਦੇ ਦੌਰਾਨ ਦੇ ਮੰਤਰੀ, ਚਾਹੇ ਮਨਪ੍ਰੀਤ ਬਾਦਲ ਰਹੇ ਹੋਣ, ਬਿਕਰਮ ਸਿੰਘ ਮਜੀਠੀਆ, ਪ੍ਰੇਮ ਸਿੰਘ ਚੰਦੂਮਾਜਰਾ, ਬਹੁਤ ਇਸ ਤਰ੍ਹਾਂ ਦੇ ਨਾਮ ਨੇ ਜਿਹੜੇ ਕਿ ਤਖਤ ਸਾਹਿਬ ਦੇ ਅੱਗੇ ਪੇਸ਼ ਹੋਏ। ਬੇਅਦਬੀਆਂ ਦਾ ਮਸਲਾ ਸੀ ਖੈਰ ਉਸ ਸਮੇਂ ਦੇ ਦੌਰਾਨ, ਉਦੋਂ ਬਾਅਦ ਸਿਰ ਝੁਕਾ ਕੇ ਤਖਤ ਦੇ ਫੈਸਲੇ ਨੂੰ ਸਵੀਕਾਰ ਵੀ ਕਰਿਆ। ਸੁਰਜੀਤ ਸਿੰਘ ਬਰਨਾਲਾ ਨੂੰ ਲੈ ਕੇ ਤਾਂ ਇਹ ਗੱਲ ਵੀ ਕਹੀ ਜਾਂਦੀ ਹੈ ਕਿ ਉਹਨਾਂ ਨੇ ਗਲ ਦੇ ਵਿੱਚ ਤਖਤੀ, ਜਿਵੇਂ ਕਿ ਅਸੀਂ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਰਹੇ ਮੰਤਰੀਆਂ ਦੇ ਅਸੀਂ ਦੇਖਿਆ ਸੀ ਕਿ ਗਲ ਦੇ ਵਿੱਚ ਤਖਤੀ ਪਾ ਕੇ ਫਿਰ ਉਹਨਾਂ ਨੇ ਸੇਵਾ ਨਿਭਾਈ ਸੀ। ਇਸ ਵਾਰੀ ਵਾਰੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ। ਉਦੋਂ ਪਹਿਲਾਂ ਉਹਨਾਂ ਦੇ ਮੰਤਰੀ ਤਰਨਪ੍ਰੀਤ ਸੋਂਦ ਉੱਥੇ ਜਾ ਕੇ ਆਏ ਨੇ, ਉਸ ਤੋਂ ਪਹਿਲਾਂ ਅਸੀਂ ਦੇਖਿਆ ਸੀ ਹਰਜੋਤ ਸਿੰਘ ਬੈਂਸ ਜਾ ਕੇ ਆਏ ਸੀਗੇ। ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਖੁਦ ਪੇਸ਼ ਹੋਣਗੇ ਤਖਤ ਦੇ ਸਾਹਮਣੇ ਤੇ ਤਖਤ ਦੇ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ, ਕੀ ਸਜ਼ਾ ਸੁਣਾਈ ਜਾਂਦੀ ਹੈ ਤੇ ਕੀ ਅੱਗੇ ਦਾ ਪੂਰਾ ਸਿਆਸੀ ਪ੍ਰਕਰਨ ਵੀ ਰਹੂਗਾ, ਕਿਉਂਕਿ ਤਖਤ ਸਾਹਿਬ ਨੂੰ ਲੈ ਕੇ ਭਾਵੇਂ ਲੀਡਰ ਕਿੰਨੇ ਹੀ ਕਹਿੰਦੇ ਰਹਿਣ ਕਿ ਅਸੀਂ ਤਖਤ ਦੇ ਸਾਹਮਣੇ ਨਿਮਾਣੇ ਹੋ ਕੇ ਜਾ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹਨਾਂ ਦੇ ਸਿਆਸੀ ਮੁਫਾਦ ਜ਼ਰੂਰ ਜੁੜੇ ਹੁੰਦੇ ਨੇ। ਜਿਵੇਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਬਾਕੀ ਲੀਡਰਾਂ ਦਾ ਅਸੀਂ ਦੇਖਿਆ ਸੀ, ਕਿਉਂਕਿ ਉਹਨਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਪੰਥਕ ਪੋਲਿਟਿਕਸ ਨੂੰ ਜੇ ਨਾਲ ਲੈ ਕੇ ਚੱਲਣਾ, ਉਹਦਾ ਸਮਰਥਨ ਚਾਹੀਦਾ, ਤਾਂ ਤਖਤ ਸਾਹਿਬ ਦੇ ਉੱਤੋਂ ਦੀ ਤੁਸੀਂ ਨਹੀਂ ਹੋ ਸਕਦੇ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਜੇ ਪਹਿਲਾਂ ਦੇਖੀਏ ਤਾਂ ਕਈ ਜਥੇਦਾਰ ਸਾਹਿਬ ਦੇ ਬਿਆਨ ਤੇ ਐਸਜੀਪੀਸੀ ਪ੍ਰਧਾਨ ਐਚ ਐਸ ਧਾਮੀ ਹੋਰਾਂ ਦੇ ਬਿਆਨ ਆ ਚੁੱਕੇ ਨੇ ਕਿ ਕਿਤੇ ਨਾ ਕਿਤੇ ਸਰਕਾਰ ਤਖਤ ਦੇ ਨਾਲ ਟਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਸਰਕਾਰ ਨੇ ਇਹਨੂੰ ਨਾਲ ਦੀ ਨਾਲ ਡਿਨਾਈ ਵੀ ਕਰਿਆ ਕਿ ਤਖਤ ਸਾਹਿਬ ਦੇ ਨਾਲ ਉਹ ਕਦੇ ਵੀ ਟਕਰਾਉਣ ਨੂੰ ਲੈ ਕੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਹਿ ਸਕਦੇ। ਹੁਣ ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਤਖਤ ਸਾਹਿਬ ਦੇ ਅੱਗੇ ਪੇਸ਼ ਹੋਣਗੇ, ਕੀ ਪੂਰਾ ਪ੍ਰਕਰਨ ਰਹੂਗਾ ਦੇਖਣ ਵਾਲੀ ਗੱਲ ਹੋਊਗੀ। ਪਰ ਨਾਲ ਹੀ ਗੱਲ ਇਹ ਵੀ ਇਲਜ਼ਾਮਾਤ ਕਈ ਨੇ ਤਖਤ ਨੂੰ ਲੈ ਕੇ, ਬਿਆਨਬਾਜ਼ੀ ਕਰਨ ਨੂੰ ਲੈ ਕੇ। ਜਥੇਦਾਰ ਜੇ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਗੱਲ ਕੀਤੀ ਜਾਵੇ, ਕਾਫੀ ਨਾਰਾਜ਼ ਤੇ ਸਖਤ ਨਜ਼ਰ ਆਏ ਸੀ ਜਦੋਂ ਇਹ ਫੈਸਲਾ ਉਹਨਾਂ ਨੇ ਸੁਣਾਇਆ। ਤੇ ਖੈਰ ਹੁਣ ਜਦੋਂ ਇੰਨੇ ਵੱਡੇ ਨਾਮ ਪਹਿਲਾਂ ਤਖਤ ਦੇ ਸਾਹਮਣੇ ਸਿਰ ਝੁਕਾ ਕੇ ਆਪਦੀ ਗਲਤੀ ਮੰਨੇ ਨੇ, ਤਾਂ ਮੁੱਖ ਮੰਤਰੀ ਭਗਵੰਤ ਮਾਨ ਐਜ਼ ਏ ਮੁੱਖ ਮੰਤਰੀ ਜਿਵੇਂ ਉਹਨਾਂ ਨੇ ਵੀ ਕਿਹਾ ਵੀ ਨੰਗੇ ਪੈਰ ਹੋ ਜਾਣਗੇ, ਤਾਂ ਦੇਖਣਾ ਹੋਊ ਕੀ ਸਜ਼ਾ ਜਿਹੜੀ ਸੁਣਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਕਿਸ ਤਰ੍ਹਾਂ ਦਾ ਹੋ ਸਕਦਾ ਕਿ ਉਹਨਾਂ ਦੇ ਇਸ ਫੈਸਲੇ ਨੂੰ ਲੈ ਕੇ ਤਖਤ ਦਾ ਕੀ ਰੁਖ ਰਹਿੰਦਾ ਹੈਗਾ। ਤੇ ਜਥੇਦਾਰ ਜਦੋਂ ਇਸ ਚੀਜ਼ ਨੂੰ ਲੈ ਕੇ ਵਿਚਾਰਨਗੇ, ਪੁੱਛਣਗੇ, ਤਾਂ ਹਰ ਇੱਕ ਚੀਜ਼ ਗੁਰੂ ਦੇ ਉਸ ਘਰ ਦੇ ਅੱਗੇ ਖੜੇ ਹੋ ਕੇ ਬਿਨਾਂ ਕਿਸੇ ਝੂਠ ਫਰੇਬ ਤੋਂ ਸਪਸ਼ਟ ਕਰਨੀ ਹੋਊ।